सर, आपसे एक चीज़ जाननी है, आपने जिक्र भी किया कि ट्रेलर भी मैंने देखा, सेट, मूवी का सेट और जिस तरह से फिल्माया गया है, आपने कहा कि ये फिल्म बिल्कुल अलग होने वाली है। क्या ये मूवी जो है वो पंजाबी इंडस्ट्री में इतिहास रचने वाली है उस दृष्टि से भी, टेक्निक की दृष्टि से भी, क्योंकि हम बॉलीवुड की फिल्मों में देखते हैं, संजय संजय लीला भंसाली की मूवी देखिए आप, जोधा अकबर, उस तरह के सेट हैं इसमें, क्योंकि ट्रेलर में दिख रहा है बहुत अलग पिक्चर है बाकी पिक्चर से।
ਅਹ ਹਾਂਜੀ, ਦੇਖੋ, ਉਮੀਦ ਤੇ ਸਾਰਿਆਂ ਨੂੰ ਇਹੀ ਹੈ, ਉਸ ਪਰਮਾਤਮਾ ਅੱਗੇ ਅਰਦਾਸ ਵੀ ਇਹੋ ਹੀ ਹੈ ਕਿ ਬੜੀ ਮਿਹਨਤ ਨਾਲ, ਬੜੀ ਸ਼ਿੱਦਤ ਦੇ ਨਾਲ, ਅਹ ਬੜੀ ਸੱਚੇ ਮਨੋਂ ਸਾਰਿਆਂ ਨੇ ਰਲ ਕੇ ਫਿਲਮ ਬਣਾਈ। ਬਟ ਇੱਕ ਸੱਚਾਈ ਇਹ ਵੀ ਹੈ ਕਿ ਅਹ ਜਿਹੜੀ ਸਾਡੀ ਟੈਰੀਟਰੀ ਹੈ, ਅਸੀਂ ਥਰਡ ਇੰਡੀਆ ਦੀ ਬਿਗੇਸਟ ਟੈਰੀਟਰੀ ਦੇ ਵਿੱਚ ਆਉਂਦੇ ਆ ਸਿਨੇਮਾ ਵਾਈਜ਼। ਪਹਿਲਾਂ ਬਾਲੀਵੁੱਡ ਜਿਹੜਾ, ਕਿਉਂਕਿ ਮੋਸਟਲੀ ਬੰਦੇ ਹਿੰਦੀ ਫਿਲਮਾਂ ਦੇਖਦੇ ਨੇ, ਫਿਰ ਸਾਊਥ, ਫਿਰ punjabi cinema ਨਾਰਥ ਵਾਲੇ ਪਾਸੇ।
जी, ਸਾਊਥ,
ਹੋਰ ਵੀ ਨੇ, ਮਰਾਠੀ ਵੀ ਨੇ, ਅ, ਉੜੀਆ ਵੀ ਨੇ, ਗੁਜਰਾਤੀ, ਬਹੁਤ ਸਿਨੇਮਾਜ਼ ਨੇ, ਬਹੁਤ ਟੈਰੀਟਰੀ। ਬਟ ਅਸੀਂ ਪਰ ਸਾਡੀ ਇੱਕ ਤਰਾਸਦੀ ਇਹ ਵੀ ਹੈ ਕਿ ਅਸੀਂ ਆਲ ਓਵਰ ਦਾ ਵਰਲਡ ਸਵਾ ਤਿੰਨ ਕਰੋੜ ਆ। ਆਲ ਓਵਰ ਦਾ ਵਰਲਡ ਅਸੀਂ ਸਵਾ ਤਿੰਨ ਕਰੋੜ ਆ, ਪਰ ਸਾਡੇ ਬਜਟ ਜਿਹੜੇ ਨੇ ਉਹ ਮਰਾਠੀ ਤੋਂ, ਗੁਜਰਾਤੀ ਤੋਂ, ਇਹਨਾਂ ਸਾਰੇ, ਤਾਂ ਹੀ ਕਹਿੰਦੇ ਕਿ ਅਸੀਂ ਥਰਡ ਵੱਡੀ ਟੈਰੀਟਰੀ ਨੂੰ ਅਸੀਂ ਟੱਚ ਕਰਦੇ ਹਾਂ, ਪੰਜਾਬੀ ਜਿਹਨੂੰ ਕਹਿੰਦੇ ਆ, ਕਿਉਂਕਿ ਸਾਡੀਆਂ ਫਿਲਮਾਂ ਆਲਮੋਸਟ ਦਸ ਕਰੋੜ, ਅੱਠ ਕਰੋੜ, ਸੋਲਾਂ ਕਰੋੜ, ਵੀਹ ਕਰੋੜ ਤੱਕ ਵੀ ਟੱਚ ਕੀਤੀਆਂ ਨੇ।
ਜੀ
ਸੱਜਣ ਸਿੰਘ ਰੰਗਰੂਟ ਅਠਾਰਾਂ ਕਰੋੜ ਦੀ ਫਿਲਮ ਸੀ ਜੀ ਉਸ ਜ਼ਮਾਨੇ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਹਨਾ। ਜਦੋਂ ਕਿ ਸੋਚਿਆ ਹੁਣ ਸਤਾਰਾਂ ਕਰੋੜ ਦੀ ਰਿਕਵਰੀ ਕਿੱਥੇ ਹੈ? ਸਤਾਰਾਂ ਕਰੋੜ ਦੀ ਰਿਕਵਰੀ ਤੁਸੀਂ ਮੰਨ ਕੇ ਚੱਲੋ ਕਿ ਜੇ ਤੁਸੀਂ ਅਠੱਤੀ ਉਨਤਾਲੀ ਕਰੋੜ ਰੁਪਇਆ ਤੁਸੀਂ ਗ੍ਰੋਸ ਕਰਦੇ ਹੋ, ਟੱਚ ਕਰਦੇ ਹੋ, ਫਿਰ ਤੁਹਾਡਾ ਪੈਸਾ ਪੂਰਾ ਹੋ ਰਿਹਾ ਸਿਰਫ। ਇਹ ਸਾਡੀ ਵੱਡੀ ਪ੍ਰੋਬਲਮ ਆ। ਸਾਊਥ ਵਾਲੇ ਪਾਸੇ ਸਿਨੇਮੇ 'ਚ ਇਹ ਪ੍ਰੋਬਲਮਸ ਨਹੀਂ ਹੈਗੀਆਂ।
ਜੀ।
ਸਾਊਥ ਵਾਲੇ ਆਪਣੀ ਮਰਜ਼ੀ ਨਾਲ ਚੱਲਦੇ ਨੇ ਵੀ ਅਸੀਂ ਇੰਨਾ ਇੰਨਾ ਸ਼ੇਅਰ ਹੀ ਦੇਣਾ। ਸਾਡੇ ਇੱਥੇ ਕੀ ਹੁੰਦਾ, ਬਾਵਨ ਪਰਸੈਂਟ ਫਸਟ ਡੇ ਪ੍ਰੋਡਿਊਸਰ ਦਾ, ਅਠਤਾਲੀ ਪਰਸੈਂਟ ਸਿਨੇਮਾ ਦਾ, ਸੈਕਿੰਡ ਵੀਕ ਅਠਤਾਲੀ ਪਰਸੈਂਟ ਪ੍ਰੋਡਿਊਸਰ ਦਾ ਰਹਿ ਜਾਂਦਾ, ਪੰਤਾਲੀ ਪਰਸੈਂਟ ਤੇ ਪਚਵੰਜਾ ਪਰਸੈਂਟ ਉਹਨਾਂ ਦਾ। ਮੈਂ ਦੱਸ ਰਿਹਾ ਨਾ ਕਿ ਗੱਲ ਸਿਰਫ ਪ੍ਰੋਬਲਮ ਇਹੀ ਹੈ ਕਿ ਤੁਸੀਂ ਜਿਹੜੀ ਗੱਲ ਪੁੱਛੀ ਕਿ ਸੈਟਸ ਲੱਗੇ, ਤੁਸੀਂ ਚਾਹੁੰਦੇ ਹੋ ਕਿ ਫਿਲਮ ਇਹ ਮਤਲਬ ਬਣੂ, ਉਮੀਦ ਤੇ ਮੈਂ ਤਾਂ ਹੀ ਸ਼ੁਰੂ ਕੀਤੀ ਵੀ ਉਮੀਦ ਤੇ ਪ੍ਰਮਾਤਮਾ ਅੱਗੇ ਅਰਦਾਸ ਤੇ ਸਾਡੀ ਇਹੋ ਹੀ ਆ ਕਿ ਇਹ ਹੋਵੇ, ਬਟ
परमात्मा में विश्वास।
ਮੈਂ ਜਵਾਬ ਦੇਣਾ ਉਹ ਤੋਂ ਉਹਨਾਂ ਤੋਂ ਬਾਅਦ।
ਹਾਂਜੀ, ਹਾਂ, ਪਰ ਪ੍ਰੋਬਲਮ ਕਿੱਥੇ ਆ ਕਿ ਸਾਡੇ ਲੋਕ ਇੰਨੇ ਨਾ ਸ਼ੁਕਰੇ ਨੇ ਕਿ ਅਸੀਂ ਸਵਾ ਤਿੰਨ ਕਰੋੜ ਦੇ ਵਿੱਚੋਂ ਜੇ ਅਸੀਂ ਸੱਤਰ ਲੱਖ ਬੰਦਾ ਵੀ ਫਿਲਮ ਵੇਖਣ ਚੱਲ ਜਾਈਏ ਤੇ ਸਾਡੀ ਫਿਲਮ ਬਲੌਕਬਸਟਰ ਹੋ ਜੂਗੀ। ਅਸੀਂ ਉਹ ਵੀ ਨਹੀਂ ਜਾਂਦੇ। ਪੰਜਾਹ ਲੱਖ ਬੰਦਾ ਨਹੀਂ ਫਿਲਮ ਵੇਖਣ ਜਾਂਦਾ ਪੰਜਾਬੀ। ਇਹ ਸਾਡੀ ਤਰਾਸਦੀ ਆ। ਫਿਰ ਅਸੀਂ ਕਿੱਦਾਂ ਆਡੀਅੰਸ ਕਿੱਦਾਂ ਸਾਡੇ ਤੋਂ ਐਕਸਪੈਕਟ ਕਰਦੀ ਆ ਕਿ ਅਸੀਂ ਪੰਦਰਾਂ ਪੰਦਰਾਂ ਕਰੋੜ, ਅਠਾਰਾਂ ਅਠਾਰਾਂ ਕਰੋੜ ਦੀਆਂ ਫਿਲਮਾਂ ਬਣਾਈਏ। ਰਿਕਵਰੀ ਤੇ ਆਲਮੋਸਟ ਸਿਨੇਮੇ ਤੋਂ ਹੀ ਆ, ਬਾਕੀ ਰਾਈਟਸ ਤੋਂ ਰਿਕਵਰੀ ਨਹੀਂ ਹੈ ਜੇ ਰਿਕਵਰੀ ਦੀ ਗੱਲ ਕਰੀਏ। ਬਟ ਬਲੀਵ, ਗੱਲ ਮੈਂ ਫੇਰ ਉੱਤੇ ਆਉਣਾ, ਵਿਸ਼ਵਾਸ, ਜੋ ਪ੍ਰਮਾਤਮਾ ਚਾਹਵੇ ਉਹ ਕੀ ਨਹੀਂ ਕਰ ਸਕਦਾ। ਬਸ ਉਸ ਪ੍ਰਮਾਤਮਾ ਦੇ ਉੱਤੇ ਵਿਸ਼ਵਾਸ ਹੈ।
ਜਰਨੈਲ ਜੀ ਨੇ ਜੋ ਕਿਹਾ ਵਧੀਆ। ਲੀਲਾ ਬੰਸਾਲੀ ਦਾ ਤੁਸੀਂ ਨਾਂ ਲਿਆ, ਸੈੱਟ ਲੱਗੇ ਹੋ ਜੇ ਕਿ ਨਹੀਂ ਲੱਗੇ।
ਮੈਂ ਤੁਹਾਨੂੰ ਕਹਿੰਦਾ, ਪੰਜਾਬੀ ਸਿਨੇਮੇ ਤੋਂ ਵੱਡੀ ਇੰਡਸਟਰੀ ਇਸ ਦੁਨੀਆ 'ਚ ਨਹੀਂ ਹੈ ਕਿ ਸਾਡੇ ਕੋਲ ਬਜਟ ਨਹੀਂ ਹੁੰਦਾ, ਅਸੀਂ ਫੇਰ ਵੀ ਬਾਲੀਵੁੱਡ, ਹਾਲੀਵੁੱਡ ਦੇ ਬਰਾਬਰ ਦੀ ਫਿਲਮ ਲਿਆ ਕੇ ਖੜੀ ਕਰ ਦਿੰਦੇ ਹਾਂ। ਕੋਈ ਦੇਖਣ ਜਾਵੇ ਭਾਵੇਂ ਨਾ ਜਾਵੇ, ਹੋਰ ਗੱਲ ਹੈ, ਪਰ ਜਿੱਥੇ ਤੱਕ ਸਾਡੀ ਮੇਕਿੰਗ ਦੀ ਗੱਲ ਹੈ, ਰਜਨੀ ਫਿਲਮ, ਤੁਸੀਂ ਲੀਲਾ ਬੰਸਾਲੀ ਦੀ ਗੱਲ ਕੀਤੀ ਹੈ, ਸਾਰੀਆਂ ਫਿਲਮਾਂ ਕੰਪੇਅਰ ਕਰ ਲਿਓ ਜੇ ਜੇ ਇੱਕ ਵੀ ਸ਼ਾਟ, ਇੱਕ ਵੀ ਉਹਦੇ ਚ ਜੋ ਤਰਾਸ਼ਗੀਰ ਹੈ, ਜੇ ਤੁਹਾਨੂੰ ਘੱਟ ਨਜ਼ਰ ਆਊਗੀ ਤਾਂ ਜਾਓ ਫਿਰ ਦਾੜਾ ਮੇਰਾ ਤੇ ਹੱਥ ਤੁਹਾਡਾ। ਲੇਕਿਨ ਪੰਜਾਬੀ ਫਿਲਮ ਇੰਡਸਟਰੀ ਤੇ ਮੈਨੂੰ ਮਾਣ ਹੈ ਕਿ ਸਾਡਾ ਬਜਟ ਨਾ ਹੁੰਦੇ ਹੋਏ ਵੀ ਅਸੀਂ ਦੁਨੀਆ ਦੇ ਬਰਾਬਰ ਦੀਆਂ ਫਿਲਮਾਂ ਬਣਾ ਦੇਈਦੀਆਂ। ਇਸ ਕਰਕੇ ਮੈਂ ਪੰਜਾਬੀ ਫਿਲਮ ਇੰਡਸਟਰੀ ਨੂੰ ਸਾਰੀ ਇੰਡਸਟਰੀ ਤੋਂ ਵੱਡਾ ਸਮਝਦਾ।
ਕੀ ਬਾਤ।